ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਸਿੰਘ ਖਹਿਰਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ। ਸਮੁੱਚੇ ਜਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਦੋਹਰੀਆਂ ਵਧਾਈਆਂ। ਇਹ ਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ, ਅਸੀਂ 9 ਤਰੀਕ ਨੂੰ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚੋਂ ਅਲੱਗ ਕਰਕੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਬਣਾਈ ਆ। ਉਸ ਲਈ ਸਾਰੇ ਜਗਤ ਨੂੰ ਵਧਾਈਆਂ ਵੀ ਦਿੰਦੇ ਆ ਤੇ ਨਾਲ ਆਉਣ ਵਾਲੇ ਟਾਈਮ 20 ਤਰੀਕ ਦਿਨ ਸ਼ਨੀਵਾਰ ਨੂੰ ਉੱਥੇ ਗੁਰੂ ਹਜੂਰ ਸਾਹਿਬ ਧਰਮਕੋਟ ਰੋਡ ਤੋਤੇਵਾਲ ਨੂੰ ਉੱਥੇ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ 20 ਤਰੀਕ ਨੂੰ ਦਿਨ ਸ਼ਨੀਵਾਰ ਉੱਥੇ ਹੁੰਮ ਹੁਮਾ ਕੇ ਸਾਡੇ ਰੌਣਕ ਵਧਾਓ। ਸੰਯੁਕਤ ਮੋਰਚੇ ਦੀ ਸਮੁੱਚੀ ਟੀਮ ਨੇ ਆਉਣਾ ਉੱਥੇ, ਮਾਨ ਸਨਮਾਨ ਕਰਾਂਗੇ ਵੀਰਾਂ ਦਾ ਵੀ, ਜਥੇਬੰਦੀਆਂ ਦਾ ਵੀ, ਜਿਹੜੇ ਉੱਥੇ ਵੱਡੇ ਅਹੁਦੇਦਾਰ ਹੋਣਗੇ ਉਹਨਾਂ ਨੂੰ ਵਧਾਈਆਂ ਵੀ ਦਿਆਂਗੇ ਤੇ ਨਾਲ ਅਪੀਲ ਵੀ ਕਰਾਂਗੇ ਕਿ ਆਉਣ ਵਾਲਾ ਟਾਈਮ ਜਿਹੜਾ ਹੋਊਗਾ ਇਕੱਠੇ ਮੋਢੇ ਨਾਲ ਮੋਢਾ ਜੋੜ ਕੇ ਬੀਜੇਪੀ ਦਾ ਵਿਰੋਧ ਕਰਾਂਗੇ, ਜਿਵੇਂ ਇਹ ਫਰੀਦਕੋਟ 'ਚ ਹੋਇਆ, ਸਾਡੇ ਇੱਧਰ ਇਲਾਕਿਆਂ 'ਚ ਹੁੰਦਾ। ਇਸ ਜਲੰਧਰ ਜ਼ਿਲ੍ਹੇ 'ਚ ਸਾਨੂੰ ਬਹੁਤ ਬੰਦਿਸ਼ ਨਾਲ ਰੱਖਿਆ ਗਿਆ। ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਬੰਨ੍ਹ ਕੇ ਰੱਖਿਆ ਗਿਆ। 2 ਸਾਲ ਉਹਨਾਂ ਨਾਲ ਵਰਕ ਕੀਤਾ, ਸਾਨੂੰ ਬੀਜੇਪੀ ਦੇ ਖਿਲਾਫ ਨਹੀਂ ਬੋਲਣ ਦਿੱਤਾ ਜਾਂਦਾ ਸੀ। ਤੇ ਹੁਣ ਆਉਣ ਵਾਲੇ ਟਾਈਮ 'ਚ ਅਸੀਂ ਡਟ ਕੇ ਵਿਰੋਧ ਕਰਾਂਗੇ, ਪਿੰਡਾਂ ਦੇ ਵਿੱਚ ਆਉਣ ਤੋਂ ਮਨ੍ਹਾ ਕਰਾਂਗੇ। ਸਾਰੇ ਜਿੰਨੇ ਵੀ ਹੈਗੇ ਸਾਡੇ ਇੱਧਰ 10-11 ਜਥੇਬੰਦੀਆਂ ਜਲੰਧਰ ਜ਼ਿਲ੍ਹੇ 'ਚ ਚੱਲ ਰਹੀਆਂ, ਸਾਰਿਆਂ ਨਾਲ ਰਲ ਕੇ ਚੱਲਾਂਗੇ। ਆਉਣ ਵਾਲੇ ਟਾਈਮ 'ਚ ਇਲੈਕਸ਼ਨ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜਾ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ, ਜਨਤਾ ਨੂੰ ਜਗਾਵਾਂਗੇ ਕਿ ਆਉਣ ਵਾਲਾ ਟਾਈਮ ਜਿਹੜਾ ਹੈਗਾ ਇਹ ਹੋਰ ਇਹਨਾਂ ਦੋ ਇਹ ਪਾਰਟੀ ਨੂੰ ਛੱਡ ਕੇ ਦੇਖੋ 750 ਜਵਾਨ ਆਪਣਾ ਜਿਹੜਾ ਪੰਜਾਬ ਦਾ, ਹਰਿਆਣੇ ਦਾ, ਉੱਥੇ ਦਿੱਲੀ ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਮਰ ਚੁੱਕਾ, ਸ਼ਹੀਦ ਹੋ ਚੁੱਕਾ ਵਾ। ਤੇ ਇਹ ਸਰਕਾਰਾਂ ਨੂੰ ਫਿਰ ਲੋਕ ਪਿੰਡਾਂ ਦੇ ਵਿੱਚ ਨਾਲ ਜੁੜ ਕੇ ਵੋਟਾਂ ਪਾ ਕੇ ਅਗਲਿਆਂ ਨੂੰ ਸਰਕਾਰ 'ਚ ਲਿਆਉਣ ਨੂੰ, ਸੱਤਾ 'ਚ ਲਿਆਉਣ ਨੂੰ ਫਿਰਦੇ ਆ। ਆਪਾਂ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਹੋਰ ਜਿਹੜੀ ਮਰਜ਼ੀ ਸਰਕਾਰ, ਇਹਨਾਂ ਤੋਂ ਇਲਾਵਾ ਜਿਹਨੂੰ ਮਰਜ਼ੀ ਵੋਟ ਪਾ ਲੈਣ, ਬੰਦਿਸ਼ ਕੋਈ ਨਹੀਂ। ਸਾਡੀ ਯੂਨੀਅਨ ਦਾ ਇੱਕ ਏਜੰਡਾ ਇਹ ਆ ਕਿ ਕਿਸੇ ਨੂੰ ਇਹ ਨਹੀਂ ਹੈਗਾ ਵੀ ਬੰਨ੍ਹ ਕੇ ਲਿਆਉਣਾ ਮਜਬੂਰ ਕਰਕੇ ਵੀ ਸਾਡੇ ਨਾਲ ਜੁੜੋ ਤੇ ਗਾਂਹ ਇਸ ਧੜੇ ਨਾਲ ਤੁਸੀਂ ਰਲ ਕੇ ਵੋਟ ਪਾਉਣੀ ਆ। ਨਾ, ਬੰਦਿਸ਼ ਕੋਈ ਨਹੀਂ। ਜਿੱਥੇ ਅਗਲੇ ਦਾ ਪਿੰਡ ਦੇ ਵਿੱਚ ਕਿਸੇ ਨਾਲ ਸਹਿਚਾਰ ਹੈਗਾ ਵਾ, ਉਸੇ ਤਰੀਕੇ ਅਗਲੇ ਨੇ ਆਪਣੇ ਪਿੰਡ 'ਚ ਦੇਖਣਾ। ਅਸੀਂ ਇਸ ਚੀਜ਼ ਲਈ ਬਿਲਕੁਲ ਕਿਸੇ ਨੂੰ ਮਜਬੂਰ ਨਾ ਕਰਾਂਗੇ। ਸਾਡੇ ਨਾਲ ਰਲਣ ਵਾਸਤੇ ਸਾਡੇ ਏਜੰਡੇ ਹੈਗੇ ਆ ਸਿਰਫ ਕਿਸਾਨੀ ਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨਾਂ ਦਾ, ਮਜ਼ਦੂਰਾਂ ਦਾ, ਏਜੰਟਾਂ ਦੇ ਮਾਮਲੇ ਜਿਵੇਂ ਅੱਗੇ ਹੈਗੇ, ਸਾਡੇ ਕੋਲ ਬਹੁਤ ਵੱਡੇ ਵੱਡੇ ਮਾਮਲੇ ਆਏ ਆ, 90-90 ਲੱਖ, 70-70 ਲੱਖ ਵਾਲੇ ਹੈਗੇ ਆ।
ਆਉਣ ਵਾਲੇ ਟਾਈਮ 'ਚ ਫੇਰ ਦਿਖਾਵਾਂਗੇ ਸਾਡੇ ਸੂਬਾ ਪ੍ਰਧਾਨ ਜਿਹੜੇ ਪਹਿਲੇ ਹੈਗੇ ਸੀ ਫਰਮਾਨ ਸਿੰਘ ਸੰਧੂ ਜੀ ਉਹਨਾਂ ਨੂੰ, ਜਿਵੇਂ ਉਹਨਾਂ ਨੇ ਵੱਖ ਕੀਤਾ ਹੈਗਾ। ਠੀਕ ਆ, ਅਸੀਂ ਵੀ ਕਹਿੰਦੇ ਵੀ ਸਾਡੀ ਟੀਮ ਸਾਡੇ ਨਾਲ ਦੇਖੇ ਕਰਕੇ ਮੁਕਾਬਲਾ ਚੜ੍ਹਦੀ ਕਲਾ 'ਚ ਚਲੋ ਰਹਿਣ, ਜਿੱਥੇ ਵੀ ਕੰਮ ਕਰਦੇ ਆ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਾਂਗੇ। ਆ ਕੱਲ੍ਹ ਫੇਰ ਚਿੰਜੜੀ ਜਿਹੀ ਛੜੀ ਸਾਡੇ ਸੂਬਾ ਪ੍ਰਧਾਨ ਨੇ, ਕੋਈ ਜਨਾਨੀ ਅੱਗੇ ਕਰਦਾ, ਕਦੀ ਕੁਛ ਕਰਦਾ। ਅੱਗੇ ਬ੍ਰਹਮਕਿਆਂ ਨੂੰ ਇੱਦਾਂ ਹੀ ਬਦਨਾਮ ਕਰਕੇ 3-4 ਸਾਲ ਪਹਿਲਾਂ ਕੱਢਿਆ ਸੀ ਇਹਨਾਂ ਨੇ। ਅਸੀਂ ਕੱਲ੍ਹ ਵੀ ਅਪੀਲ ਕੀਤੀ ਸੀ, ਜੀਰੇ ਸਾਡੀ ਪ੍ਰੈਸ ਕਾਨਫਰੰਸ ਸੀਗੀ, ਉੱਥੇ ਵੀ ਅਪੀਲ ਕੀਤੀ। 2 ਸਾਲ ਇਸ ਸੂਬਾ ਆਗੂ ਦਾ ਅਸੀਂ ਘਰੇ ਬਹਿ ਕੇ ਨਮਕ ਖਾਧਾ ਹੋਇਆ। ਅਸੀਂ ਨਹੀਂ ਚਾਹੁੰਦੇ ਕਿ ਇਹਦਾ ਨਮਕ ਹਰਾਮ ਕਰੀਏ ਤੇ ਸਾਡੇ ਨਾਲ ਉਹ ਨਾ ਵਾਧਾ ਕਰਨ, ਅਸੀਂ ਉਹਨਾਂ ਨਾਲ ਵਾਧਾ ਨਹੀਂ ਕਰਦੇ। ਜਿਵੇਂ ਸਾਡੇ ਨਾਲ ਚੱਲਣਗੇ ਅਸੀਂ ਉਵੇਂ ਚੱਲਾਂਗੇ। ਵੱਡਾ ਭਰਾ ਵਾ ਸਾਡਾ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕੋਈ ਚਿੰਜੜੀ ਨਾ ਛੇੜੋ। ਭਰਾ ਵੱਖਰੇ ਹੁੰਦੇ ਆ, ਹੋਏ ਵੀ ਆ, ਘਰਾਂ 'ਚ ਵੀ ਹੁੰਦੇ ਆ। ਜਥੇਬੰਦੀਆਂ ਵੀ ਦੇਖੋ ਤੁਸੀਂ, ਮੁੱਢਲੀ ਸੁਣਦੇ ਆਏ ਅਸੀਂ, ਆ ਲੀਡਰਾਂ ਕੋਲ ਗਏ ਆ। ਮੁੱਢਲੀ ਆ ਹਰੇਕ ਵਾਰੀ ਸੰਯੁਕਤ ਮੋਰਚੇ ਦੀ ਮੀਟਿੰਗ ਹੁੰਦੀ ਸੀਗੀ ਤੇ ਮੀਟਿੰਗ ਦੇ ਵਿੱਚ ਸਭ ਤੋਂ ਪਹਿਲੀ ਹੈਗੀ ਸੀ ਜਥੇਬੰਦੀ ਡਕੈਤ ਦੀ, ਫਿਰ ਲੱਖੋਵਾਲ, ਹੋਰ ਉਸ ਤੋਂ ਪਾਟ ਕੇ ਭਰਾਵਾਂ ਵਾਂਗੂ ਅਲੱਗ ਹੋ ਕੇ ਜਥੇਬੰਦੀਆਂ ਬਣੀਆਂ ਵਾ, ਸਾਰੀਆਂ ਬਣਦੀਆਂ ਆਈਆਂ, ਬੂਟਾ, ਬੁਰਜ ਗਿੱਲ, ਇਵੇਂ ਕਿ ਕਈ ਜਥੇਬੰਦੀਆਂ ਵਿੱਚੋਂ ਨਿਖੜ ਕੇ ਬਣੀਆਂ। ਇਹ ਚੀਜ਼ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਆਪਦੀ ਮਿਹਨਤ ਕਰਨ, ਮਿਹਨਤ ਕਰਕੇ ਅੱਗੇ ਵਧਣ, ਲੱਤਾਂ ਖਿੱਚਣ ਨਾਲ ਇੱਦਾਂ ਅੱਗੇ ਨਹੀਂ ਵਧ ਹੋਣਾ। ਪਰਮਾਤਮਾ ਦਾ ਓਟ ਆਸਰਾ ਲੈ ਕੇ ਗੁਰੂ ਘਰ ਹਜ਼ੂਰ ਸਾਹਿਬ ਤੋਂ ਉੱਦਣ ਅਰਦਾਸ ਕਰਕੇ ਅਸੀਂ ਚੱਲੇ ਸੀਗੇ ਤੇ ਆਪਣੇ ਸੂਬਾ ਆਗੂ ਸੁੱਖ ਗਿੱਲ ਜੀ ਹੁਣਾਂ ਨੂੰ ਸਾਰੀ ਦੁਨੀਆ ਜਾਣਦੀ ਆ। ਤੇ ਸਰਚ ਮਾਰਨ YouTube 'ਤੇ ਸੁੱਖ ਗਿੱਲ ਜੀ ਮੋਗਾ, ਤੇ ਦੁਨੀਆ ਪਿਆਰ ਕਰਦੀ ਆ। ਕਿੰਨੇ ਹੈਗੇ ਫੋਲੋਅਰ ਉਸ ਬੰਦੇ ਦੇ, ਇਹ ਆਪੇ ਲੋਕ ਜਾਣਦੇ ਉਸ ਚੀਜ਼ ਨੂੰ। ਮੋਗੇ ਦੇ ਵਿੱਚ ਸੁੱਖ ਸੁੱਖ ਹੋਈ ਪਈ ਆ, ਜਾਣੂ ਆ ਲੋਕ। ਮਿਹਨਤ ਕਰਨ, ਮਿਹਨਤ ਬਹੁਤ ਤਗੜੀ ਉਸ ਜੁਝਾਰੂ ਵਰਕਰ ਦੀ। ਤੇ ਦੇਖੀਦਾ ਵਾ ਕੰਮ ਕਰਨ ਦਾ ਤਰੀਕਾ। 2 ਸਾਲ ਹੁਣ ਸਾਨੂੰ ਹੋ ਗਏ ਆ ਸੰਯੁਕਤ ਮੋਰਚੇ ਦੀਆਂ ਮੀਟਿੰਗਾਂ ਜਿਹੜੀਆਂ 2 ਸਾਲ ਤੋਂ ਫਰਮਾਨ ਸਿੰਘ ਉਹ ਮੀਟਿੰਗ ਦੇ ਵਿੱਚ ਨਹੀਂ ਗਏ, ਸੁੱਖ ਗਿੱਲ ਹੀ ਜਾਂਦੇ ਰਹੇ। ਤੇ ਮੈਨੂੰ ਵੀ ਮੌਕਾ ਬਣਿਆ ਸੁਭਾਗ ਉਸ ਜੀ ਕਿਸਾਨੀ ਦੇ ਵਿੱਚ ਜਾਣ ਦਾ। ਬੜੀਆਂ ਬੜੀਆਂ ਮੀਟਿੰਗ ਅਟੈਂਡ ਕੀਤੀਆਂ ਵਾ, ਚੰਡੀਗੜ੍ਹ, ਦਿੱਲੀ ਮਹਾਂ ਪੰਚਾਇਤ, ਜਿੱਥੇ ਜਿੱਥੇ ਵੀ ਸੁਨੇਹਾ ਮਿਲਦਾ ਰਿਹਾ ਸੁੱਖਵੀਰ ਵੱਲੋਂ, ਅਸੀਂ ਸੁੱਖ ਨਾਲ ਹੀ ਚੱਲੇ ਸੀ ਤੇ ਸੁੱਖ ਦੀਆਂ ਅਰਦਾਸਾਂ ਕਰਕੇ ਅੱਗੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ ਉੱਦਣ 9 ਤਰੀਕ ਨੂੰ। ਤੇ ਆਉਣ ਵਾਲਾ ਜਿੱਦਾਂ ਦਿਖਦਾ ਸੀ ਸਾਨੂੰ 10 ਤਰੀਕ ਨੂੰ ਖਬਰਾਂ 'ਚ ਦੇ ਕੇ ਜੀ ਅਸੀਂ ਆਹ ਪੰਜ ਜਿਹੜੇ ਹੈਗੇ ਆ ਵਰਕਰ ਕੱਢ ਚੁੱਕੇ ਆ। ਅਸੀਂ ਉਹਨਾਂ 9 ਤਰੀਕ ਨੂੰ ਛੱਡਦੇ ਆ, 5 ਤਰੀਕ, 9, 10 ਤਰੀਕ ਨੂੰ ਸਾਨੂੰ ਕੀ ਕੱਢਦੇ ਹੋ? ਅਸੀਂ 9 ਤਰੀਕ ਨੂੰ 3 ਵਜੇ ਦੇ, 3 ਵੱਜ ਕੇ ਕੁਛ ਮਿੰਟ ਤੇ ਸਾਡਾ ਲਾਈਵ ਚੈਨਲ ਚੱਲਿਆ ਮੇਰੇ ਨਾਂ ਤੇ, ਕੇਵਲ ਸਰਪੰਚ ਖਹਿਰਾ। ਇਸ ਆਈਡੀ ਤੇ ਚੈੱਕ ਕਰ ਸਕਦੇ ਆ ਵੀ ਅਸੀਂ ਪਹਿਲਾਂ ਖਬਰ ਦਿੱਤੀ ਆ ਕਿ ਜਾਂ ਉਹਨਾਂ ਦਿੱਤੀ। ਅਸੀਂ 9 ਤਰੀਕ ਨੂੰ ਛੱਡਿਆ, ਉਹ ਸਾਨੂੰ 10 ਤਰੀਕ ਨੂੰ ਕੱਢਦੇ ਆ। ਅਸੀਂ ਛੱਡਿਆ ਵਾ, ਸਾਨੂੰ ਕੱਢਿਆ ਨਹੀਂਗਾ, ਸਾਡੇ ਤੇ ਕੋਈ ਦਾਗ ਲਾਉਣ। ਸਾਨੂੰ ਇੱਕ ਦਿਨ ਮੀਟਿੰਗ ਕੀਤੀ, 8 ਤਰੀਕ ਤੋਂ ਪਹਿਲਾਂ ਸਾਨੂੰ ਬੁਲਾਇਆ ਗਿਆ ਧਰਮਕੋਟ ਨੇੜੇ ਕਰਨ ਵਾਸਤੇ।
ਕੱਲੇ ਕੱਲੇ ਵਰਕਰ ਨੂੰ ਪੁੱਛਦੇ ਵੀ ਤੁਹਾਡੀ ਦੇਣ ਕੀ ਹੈਗੀ ਆ, ਤੁਸੀਂ ਕਿੰਨਾ ਫੰਡ ਦਿੱਤਾ ਵਾ। ਆਹ ਹੁਣ 20 ਲੱਖ ਰੁਪਈਆ ਟੋਲਾਂ ਤੋਂ ਇਕੱਠਾ ਕਰਕੇ ਉਹਦੀ ਝੋਲੀ 'ਚ ਪਾ ਕੇ ਆਏ ਆ। ਸਿਆਲ 2 ਮਹੀਨੇ ਰਹੇ ਆ ਤਰਨ ਤਾਰਨ ਟੋਲ 'ਤੇ, 20 ਲੱਖ ਰੁਪਈਆ, 18 ਤੋਂ 20 ਲੱਖ ਰੁਪਈਆ, ਜਿਹਦੇ ਵਿੱਚੋਂ ਬਖਸ਼ੀਸ਼ ਸਿੰਘ ਖਜ਼ਾਨਚੀ ਸੀਗੇ, ਉਹਨਾਂ ਦੇ ਕਮਾਨ ਹੇਠ ਸਾਰਾ ਪੈਸਾ ਇਕੱਠਾ ਤੇ ਸੁੱਖ ਦੀ ਅਗਵਾਈ 'ਚ ਹੋਇਆ ਤੇ ਸਾਰਾ ਉਹਦੀ ਝੋਲੀ 'ਚ ਪਾ ਗਏ ਆ। ਇਹ ਤਾਂ ਸਾਡੇ ਕੋਲ ਚਾਹੁੰਦੇ ਸੀ ਵੀ ਤੁਹਾਡੀ ਕੀ ਦੇਣਾ, ਅਸੀਂ ਦਿੱਤਾ ਹੀ ਕੱਖ ਨਹੀਂ ਗਾ ਤੇ ਨਾ ਉਹਦੇ ਕੋਲੋਂ ਲਿਆ ਹੀ ਆ। ਆਪਦੇ ਬਲ ਬੂਤੇ ਨਾਲ ਅਸੀਂ 2 ਸਾਲ ਜਿਹੜੇ ਆ ਉਹਦੇ ਝੰਡੇ ਹੇਠ ਕੰਮ ਕੀਤਾ ਤੇ ਸਰਦਾਰ ਦਾ ਟੌਰ ਬਣਾਇਆ ਅਸੀਂ। ਅਸੀਂ ਆਪਦੇ ਘਰ ਦਾ ਨਹੀਂ ਬਣਾਇਆ, ਘਰੋਂ ਗਵਾਇਆ ਹੀ ਆ। ਗਵਾ ਕੇ ਘਰੋਂ ਫੂਕ ਕੇ ਤਮਾਸ਼ਾ ਦੇਖਿਆ ਵਾ। ਕੱਲੀ ਕੱਲੀ ਮੀਟਿੰਗ 'ਚ ਆਪਦੀਆਂ ਗੱਡੀਆਂ ਲੈ ਕੇ, ਸੁੱਖ ਦੀ ਗੱਡੀ ਗਈ, ਮੇਰੀ ਗਈ ਆ, ਭਾਈ ਦਵਿੰਦਰ ਸਿੰਘ ਦੀ ਗਈ ਆ। ਤਿੰਨ ਗੱਡੀਆਂ ਨੇ ਜਿਹੜਾ ਦਿੱਲੀ ਦਾ ਸਫ਼ਰ, ਚੰਡੀਗੜ੍ਹ ਦਾ ਸਫ਼ਰ, ਇਹ ਸਾਰੇ ਜਾਣਦੇ ਆ। ਸੰਯੁਕਤ ਮੋਰਚੇ ਵਾਲੇ ਵੀ ਜਾਣਦੇ ਕਿਹੜੇ ਉੱਥੇ ਆਉਂਦੇ ਸੀ, ਕਿਹੜੇ ਬਹਿੰਦੇ ਸੀ ਉੱਥੇ ਜਿਹੜੇ ਮੋਰਚੇ ਦੇ ਵਿੱਚ। ਹਰੇਕ ਟਾਈਮ ਸਾਡੇ ਉਹ ਜ਼ਿਲ੍ਹਾ ਪ੍ਰਧਾਨ ਨੇ ਫਿਰੋਜ਼ਪੁਰ ਤੋਂ ਕਰਮੂ ਵਾਲੀਏ, ਲਖਵਿੰਦਰ ਸਿੰਘ, ਇਵੇਂ ਕਿ ਭਿੰਡਰ ਸਾਹਿਬ, ਜਿੰਨੇ ਵੀ ਸਾਡੇ ਵੀਰ ਆ ਮਿਹਨਤ ਕਰਨ ਵਾਲੇ, ਉਹ ਸਾਰੇ ਹੁਣ ਅੱਗੇ ਇੰਨਾ ਵੱਧ ਚੜ੍ਹ ਕੇ ਮਿਹਨਤ ਕਰਦੇ ਆ। ਅੱਜ ਜਿੱਦਣ ਤੋਂ ਅਸੀਂ ਅਲੱਗ ਹੋਏ ਆ, ਨੀਂਦ ਨਹੀਂ ਆਉਂਦੀ ਬੰਦਿਆਂ ਨੂੰ, ਇੰਨਾ ਖੁਸ਼ੀ ਨਾਲ ਚਾਅ ਚੜ੍ਹਿਆ, ਕਿਤੇ ਬੰਨ੍ਹ ਕੇ ਰੱਖਿਆ ਪਿਆ ਸੀਗਾ। ਬੰਧਨ ਦੇ ਵਿੱਚ ਜਿਹੜਾ ਬੰਦੇ ਨੂੰ ਨਾ ਤਾਂ ਜੇ ਬੰਨ੍ਹ ਕੇ ਆਪਾਂ ਰੋਟੀ ਖਵਾਈਏ ਤੇ ਉਹ ਹਾਜ਼ਮਾ ਖਰਾਬ ਹੋ ਜਾਂਦਾ। ਸਾਡਾ ਉਹ ਹਿਸਾਬ ਹੋਇਆ ਹੋਇਆ ਸੀਗਾ। 2 ਸਾਲ ਅਸੀਂ ਬੰਧੇ ਰੁੱਝੇ ਚੱਲੇ ਉਹਦੇ ਨਾਲ। ਠੀਕ ਹੈ, ਸਾਨੂੰ ਵੀ ਸੂਬਾ ਆਗੂ ਸੀ ਸਾਡਾ, ਅਸੀਂ ਉਹਦੇ ਅੱਗੇ ਨਹੀਂ ਬੋਲ ਸਕਦੇ, ਵੱਡਾ ਸੀ ਸਾਡਾ ਵੀਰ। ਤੇ ਹੁਣ ਵੀ ਉਹਨੂੰ ਅਪੀਲ ਕਰਦੇ ਹਾਂ, ਵਾਧਾ ਨਾ ਕਰ ਵੀਰ, ਕਿਸੇ ਦੇ ਵਖਰੇਵੇਂ ਹੁੰਦੇ ਹਰੇਕ ਘਰਾਂ 'ਚ ਹੁੰਦੇ ਆ। ਵਾਧਾ ਨਾ ਕਰ, ਵਾਧਾ ਸਾਨੂੰ ਵੀ ਨਾ ਕਰਨ ਦੇ ਤੇ ਆਪ ਵੀ ਨਾ ਕਰ। ਅਸੀਂ ਤੇਰੇ ਮਗਰ ਚੱਲਾਂਗੇ, ਜਿਵੇਂ ਜਿਵੇਂ ਪੈੜਾਂ ਪੱਟੇਗਾ ਭਾਈ, ਤੇਰੇ ਮਗਰ ਮਗਰ ਚੱਲਾਂਗੇ। ਤੇ ਗੁਜ਼ਾਰਿਸ਼ ਕਰਦੇ ਹਾਂ ਭਰਾ ਨੂੰ ਵੀ 2 ਸਾਲ ਰਹਿ ਕੇ ਤੇਰੇ ਕਮਾਨ ਹੇਠ, ਤੇਰੇ ਝੰਡੇ ਹੇਠ ਕੰਮ ਕੀਤਾ ਵਾ। ਤੇ ਸੁੱਖ ਨੇ 3 ਸਾਲ ਕੀਤਾ ਕਿ 4 ਸਾਲ, ਇਹ ਸਾਨੂੰ ਨਹੀਂ ਪਤਾ, 2 ਸਾਲ ਦੇ ਕਰੀਬ ਅਸੀਂ ਵੀ ਕੀਤਾ ਵਾ। ਤੇ ਅਸੀਂ ਫਰਮਾਨ ਸਿੰਘ ਨੂੰ ਅਪੀਲ ਕਰਦੇ ਹਾਂ, ਪੁਰਜ਼ੋਰ ਅਪੀਲ ਵੀ ਰਲ ਕੇ ਰਹੀਏ, ਜਿੱਦਾਂ ਅੱਗੇ ਚੱਲੇ ਹੁਣ ਤੱਕ ਰਲ ਕੇ, ਪਾੜ ਨਾ ਪਾਓ। ਤੁਸੀਂ ਜਿਹੜੀ ਜਥੇਬੰਦੀ 'ਚ ਛੱਡ ਕੇ ਜਿੱਧਰ ਵੀ ਜਾਣਾ ਜਾਓ, ਆਪਦਾ ਆਗੂ ਬਣਾ ਲਓ, ਨਾ ਬਣਾ ਲਓ, ਸਾਨੂੰ ਉਸ ਚੀਜ਼ ਨਾਲ ਕੋਈ ਦੁੱਖ ਨਹੀਂ ਗਾ। ਅਸੀਂ ਜਿਹੜਾ ਸਾਡਾ ਟਾਰਗੇਟ ਸੀ ਸਾਡਾ, ਅਸੀਂ ਉਹ ਸਾਡਾ ਡ੍ਰੀਮ ਪੂਰਾ ਹੋ ਗਿਆ ਵਾ। ਹੁਣ ਤਾਂ ਅਸੀਂ ਭਰਾ ਕੋਲ ਵੀ ਵਧਾਈਆਂ ਦੀ ਆਸ ਰੱਖਦੇ ਸੀਗੇ, ਪਰ ਨਹੀਂ, ਵਧਾਈ ਨਹੀਂ ਦਿੱਤੀ ਕਿਸੇ ਨੂੰ ਵੀ ਉਸ ਸਾਡੇ ਸੂਬਾ ਆਗੂ ਨੇ। ਤੇ ਚਲੋ ਅਸੀਂ ਉਹਦੀ ਸੁੱਖ ਮੰਗਦੇ ਹਾਂ ਵੱਡੇ ਭਰਾ ਦੀ, ਤੇ ਵਾਧਾ ਨਾ ਕਰਨ। ਇਸ ਤੋਂ ਅੱਗੇ ਜਿਹੜੀ ਹੈਗੀ ਆ ਵਿਸਾਖੀ ਵਾਲਾ ਜਿਹੜਾ ਤਿਉਹਾਰ ਕੱਲ੍ਹ 13 ਅਪ੍ਰੈਲ ਵਿਸਾਖੀ ਦਾ ਦਿਨ, ਸਮੁੱਚੇ ਜਗਤ ਨੂੰ ਲੱਖ ਲੱਖ ਵਧਾਈ।